ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਗੋਲੀ ਚੱਲਦੀ ਗਈ। ਇਹ ਇਤਿਹਾਸਕ ਨਾਵਲ ਗਿਆਨੀ ਤਰਲੋਕ ਸਿੰਘ ਜੀ ਵੱਲੋਂ ਲਿਖਿਆ ਗਿਆ ਹੈ। ਇਸ ਵਿੱਚ ਬੱਬਰਾਂ ਦਾ ਇਤਿਹਾਸ, ਬੱਬਰਾਂ ਦੀ ਵਿਥਿਆ ਲਿਖੀ ਗਈ ਹੈ ਕਿ ਕਿੱਦਾਂ ਕੁਝ ਨੌਜਵਾਨਾਂ ਨੇ ਇੱਕ ਹਥਿਆਰਬੰਦ ਜਥੇਬੰਦੀ ਤਿਆਰ ਕੀਤੀ ਅਤੇ ਉਸ ਦਾ ਮੁੱਖ ਉਦੇਸ਼ ਜ਼ਾਲਮ ਸਰਕਾਰਾਂ ਨਾਲ ਮੱਥਾ ਲਾਉਣਾ, ਦੇਸ਼ ਲਈ ਆਜ਼ਾਦੀ ਲਈ ਲੜਨਾ ਅਤੇ ਇਸ ਧਰਤੀ ਤੋਂ ਝੋਲੀ ਚੁੱਕਾਂ ਟੌਟਾਂ ਦਾ ਨਾਸ ਕਰਨਾ ਸੀ, ਜੋ ਕੁਝ ਧਰਤੀ ਦੇ ਬਦਲੇ, ਕੁਝ ਪੈਸਿਆਂ ਦੇ ਬਦਲੇ ਆਪਣੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁਟਾ ਰਹੇ ਸਨ ਔਰ ਆਪਣਿਆਂ ਦਾ ਹੀ ਖੂਨ ਵਹਾ ਰਹੇ ਸਨ। ਔਰ ਇਹ ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਇਹ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਤੁਸੀਂ ਇਸ ਲ- ਇਤਿਹਾਸ ਨੂੰ ਲੜੀਵਾਰ ਸੁਣਨ ਲਈ ਸਾਡੇ ਚੈਨਲ ਤੇ ਜਾ ਕੇ ਪਹਿਲੀਆਂ ਵੀਡੀਓ ਸੁਣ ਸਕਦੇ ਹੋ। ਅੱਗੇ ਇਤਿਹਾਸ ਸ਼ੁਰੂ ਕਰਦੇ ਹਾਂ। ਸੰਨ ਉੱਨੀ ਸੌ ਤੇਈ ਚੌਵੀ ਈਸਵੀ ਦੇ ਸਾਲ ਸਿੱਖ ਕੌਮ ਵਾਸਤੇ ਇਨਕਲਾਬੀ ਸਾਲ ਸਨ। ਸਿੱਖ ਕੌਮ ਦੇ ਜੀਵਨ ਦੀ ਬਾਜੀ ਲਾਈ ਹੋਈ ਸੀ। ਬਰਤਾਨਵੀ ਸਾਮਰਾਜ ਦੇ ਨਾਲ ਟੱਕਰ ਸੀ ਤੇ ਉਹ ਵੀ ਬਿਨਾਂ ਹਥਿਆਰਾਂ ਤੋਂ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਲਾਏ ਸ਼ਾਂਤਮਈ ਸੱਤਿਆਗ੍ਰਹਿ ਦੇ ਢੰਗ ਨਾਲ ਘੋਲ ਜਾਰੀ ਸੀ। ਗੁਰੂ ਕੇ ਬਾਗ ਦਾ ਮੋਰਚਾ ਖਤਮ ਹੋਇਆ ਤਾਂ ਨਾਭੇ ਦਾ ਮੋਰਚਾ ਸ਼ੁਰੂ ਹੋ ਗਿਆ। ਸਾਰੀ ਕੌਮ ਹੀ ਜੇਲ੍ਹਾਂ 'ਚ ਬੈਠਣ, ਗੋਲੀਆਂ ਖਾਣ ਤੇ ਜਾਇਦਾਦਾਂ ਜ਼ਬਤ ਕਰਾਉਣ ਤੇ ਤੁਲ ਪਈ ਸੀ। ਪੰਜਾਬ ਦੀਆਂ ਜੇਲ੍ਹਾਂ ਵਿੱਚ ਸਿੱਖ ਹੀ ਸਿੱਖ ਸਤਿ ਸ਼੍ਰੀ ਅਕਾਲ ਦੇ ਜੈਕਾਰਿਆਂ ਨਾਲ ਜੇਲ੍ਹਾਂ ਦੀਆਂ ਬੈਰਕਾਂ ਨੂੰ ਗੂੰਜਦੀਆਂ ਰਹੀਆਂ ਸਨ। ਬੱਬਰ ਅਕਾਲੀ ਫੜੇ ਗਏ ਸਨ। ਪੁਲਿਸ ਤੇ ਤਸ਼ੱਦਦ ਨੇ ਕਈ ਵੱਡੇ ਹੌਸਲੇ ਵਾਲਿਆਂ ਨੂੰ ਵੀ ਮੁਖਬਰ ਤੇ ਸੁਲਤਾਨੀ ਗਵਾਹ ਬਣਾ ਲਿਆ। ਸੰਤ ਕਰਤਾਰ ਸਿੰਘ, ਮਹਿੰਦਰ ਸਿੰਘ, ਕਿਰਪਾਲ ਸਿੰਘ ਤੇ ਕੁਝ ਹੋਰਾਂ ਨੇ ਕੋਈ ਪੌਣੇ ਦੋ ਸੌ ਬੰਦੇ ਗ੍ਰਿਫਤਾਰ ਕਰਵਾਏ। ਚਲਾਨ ਕਰਨ ਤੋਂ ਪਹਿਲਾਂ ਪੜਤਾਲ ਹੋਈ। ਪੁੱਛਗਿੱਛ ਦੇ ਸਮੇਂ ਅਨੇਕਾਂ ਨਾਲ ਸਖਤੀ ਕੀਤੀ ਗਈ। ਜਿਨ੍ਹਾਂ ਦਾ ਗਵਾਹ ਕੋਈ ਨਾ ਬਣਿਆ ਜਾਂ ਸਬੂਤ ਵੀ ਕੋਈ ਨਹੀਂ ਸੀ, ਉਹ ਬੱਬਰ ਸਨ। ਉਹਨਾਂ ਕੋਲੋਂ ਪੁਲਿਸ ਨੇ ਪੈਸੇ ਲੈ ਕੇ ਉਹਨਾਂ ਨੂੰ ਛੱਡ ਦਿੱਤਾ। ਫਿਰ ਵੀ ਨੌ ਬੰਦਿਆਂ ਦਾ ਚਲਾਨ ਕਰਕੇ ਲਾਹੌਰ ਸੈਂਟਰ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਲਾਹੌਰ ਜੇਲ੍ਹ ਵਿੱਚ ਪਹਿਲਾਂ ਹੀ ਰੌਣਕ ਸੀ। ਗੁਰਦੁਆਰਾ ਲਹਿਰ ਦੇ ਸਬੰਧ ਵਿੱਚ ਗ੍ਰਿਫਤਾਰ ਹੋਏ ਸਿੰਘ ਬੈਠੇ ਸਨ। ਭਾਰਤ ਦੀਆਂ ਜੇਲ੍ਹਾਂ ਵਿੱਚ ਭਾਵੇਂ ਅਜੇ ਵੀ ਚੰਗੇ ਸੁਧਾਰ ਨਹੀਂ ਹੋਏ, ਅਜੇ ਵੀ ਕੈਦੀਆਂ ਨੂੰ ਪੂਰੇ ਇਨਸਾਨੀ ਹੱਕ ਨਹੀਂ ਸਨ ਦਿੱਤੇ ਜਾਂਦੇ, ਪਰ ਉੱਨੀ ਸੌ ਤੇਈ ਚੌਵੀ ਵਿੱਚ ਤੇ ਉਸ ਤੋਂ ਪਹਿਲਾਂ ਦਾ ਵਿਦੇਸ਼ੀ ਰਾਜ ਨੇ ਦੇਸ਼ ਦੀ ਸੁਤੰਤਰਤਾ ਨੂੰ ਕੁਚਲਣ ਵਾਸਤੇ ਜੇਲ੍ਹਾਂ 'ਚ ਬਹੁਤ ਹੀ ਭੈੜੇ ਵਰਤਾਓ ਕੀਤੇ ਸਨ।
ਜਿਉਂਦਿਆਂ ਨਰਕ ਸਨ ਜੇਲ੍ਹਾਂ। ਜੇਲ੍ਹ ਦੀ ਡਿਉਢੀ ਵਿੱਚ ਬੈਠੇ ਕੈਦੀ ਨੂੰ ਫੱਟ ਪਤਾ ਲੱਗ ਜਾਂਦਾ ਸੀ ਕਿ ਹੁਣ ਉਹ ਜਿਉਂਦਾ ਪੁਰਸ਼ ਨਹੀਂ ਰਿਹਾ, ਸਗੋਂ ਮਰ ਗਿਆ ਤੇ ਉਸਦੀ ਰੂਹ ਤੇ ਉਸਦੇ ਤਨ ਨੂੰ ਜਮਦੂਤਾਂ ਨੇ ਸੰਭਾਲ ਲਿਆ। ਲਾਹੌਰ ਸੈਂਟਰਲ ਜੇਲ੍ਹ ਦਾ ਹਾਤਾ ਕੋਈ ਇੱਕ ਸੈਂਕੜਾ ਘੁੰਮਾਂ ਦੇ ਘੇਰੇ ਵਿੱਚ ਹੁੰਦਾ ਸੀ। ਪਿੱਛੋਂ ਕੁਝ ਤਬਦੀਲੀਆਂ ਹੋਈਆਂ। ਜੇਲ੍ਹਾਂ ਦੇ ਚੱਕਰ ਦੇ ਪੱਛਮ ਵੱਲ ਕੋਹਲੂ, ਖਰਾਸ ਤੇ ਬੰਬਾ ਹੁੰਦਾ ਸੀ। ਉਸ ਦੇ ਲਾਗੇ ਹੀ ਛਾਪਾਖਾਨਾ ਤੇ ਕਾਗਜ਼ ਬਣਾਉਣ ਦਾ ਕਾਰਖਾਨਾ। ਉੱਧਰ ਹੀ ਦੋ ਬੈਰਕਾਂ ਸਨ, ਵੱਡੀਆਂ ਬੈਰਕਾਂ, ਜਿਨ੍ਹਾਂ 'ਚ ਕੋਈ ਸੌ ਸੌ ਥੜ੍ਹੀਆਂ ਬਣੀਆਂ ਹੋਈਆਂ ਸਨ। ਇੱਕ ਬੈਰਕ 'ਚ ਕੋਈ ਸੱਤਰ ਬੱਬਰਾਂ ਨੂੰ ਬੰਦ ਕੀਤਾ ਹੋਇਆ ਸੀ। ਬਾਕੀ ਦੇ ਵੀਹ, ਜਿਨ੍ਹਾਂ 'ਚ ਸਰਦਾਰ ਕਿਸ਼ਨ ਸਿੰਘ ਗੜਗੱਜ, ਸੰਤਾ ਸਿੰਘ, ਦਲੀਪ ਸਿੰਘ ਆਦਿਕ ਮੁਖੀਏ ਸਨ, ਨੂੰ ਚੱਕਰ ਦੇ ਪੂਰਬੀ ਪਾਸੇ ਕੋਠੜੀਆਂ ਵਿੱਚ ਬੰਦ ਕੀਤਾ ਗਿਆ ਸੀ। ਕੋਠੜੀ ਵਿੱਚ ਕੰਬਲ, ਇੱਕ ਘੜਾ ਪਾਣੀ ਦਾ, ਲੋਹੇ ਦਾ ਬਾਟਾ ਤੇ ਨੁੱਕਰ ਵਿੱਚ ਟੱਟੀ ਪਿਸ਼ਾਬ ਵਾਸਤੇ ਕੁਠਾਲੀ ਹੁੰਦੀ ਸੀ। ਉਹਨਾਂ ਰਾਤ ਦਿਨ ਬੰਦ ਰਹਿਣਾ। ਕੰਬਲ ਗੰਦੇ ਤੇ ਜੂੰਆਂ ਨਾਲ ਭਰੇ ਹੁੰਦੇ ਸਨ। ਮੱਛਰ ਦਿਨੇ ਵੀ ਦਮ ਨਹੀਂ ਸੀ ਲੈਂਦਾ। ਸਾਫ਼ ਸੁਥਰੀ ਹਵਾ ਕੋਠੜੀ 'ਚ ਜਾਂਦੀ ਨਹੀਂ ਸੀ। ਖ਼ਤਰਨਾਕ ਬੰਦਿਆਂ ਨੂੰ ਕੋਠੜੀਆਂ ਅਥਵਾ ਚੱਕੀਆਂ ਵਿੱਚ ਬੰਦ ਰੱਖਿਆ ਜਾਂਦਾ ਸੀ। ਜਿਹੜੇ ਸਿੰਘ ਬੈਰਕ ਵਿੱਚ ਬੰਦ ਕੀਤੇ ਹੁੰਦੇ ਸਨ, ਉਹਨਾਂ ਨੂੰ ਇਹ ਸੁੱਖ ਸੀ ਕਿ ਇਕੱਠੇ ਬੈਠ ਕੇ ਬਚਨ ਬਿਲਾਸ ਕਰਦੇ ਰਹਿੰਦੇ, ਮਨ ਲੱਗਾ ਰਹਿੰਦਾ। ਬਾਕੀ ਤੰਗੀਆਂ ਵੈਸੀਆਂ ਹੀ ਸਨ। ਸਰਦਾਰ ਕਿਸ਼ਨ ਸਿੰਘ ਤੇ ਉਸਦੇ ਅਸਲ ਸਾਥੀ ਤਾਂ ਕਿਸੇ ਦੁੱਖ ਤੰਗੀ ਤੋਂ ਨਹੀਂ ਸਨ ਘਬਰਾਉਂਦੇ, ਪਰ ਜਿਹੜੇ ਐਵੇਂ ਸ਼ੱਕ ਨਾਲ ਕੇਸ ਵਿੱਚ ਵਲ੍ਹੇਟੇ ਗਏ ਸਨ, ਉਹਨਾਂ ਨੇ ਦੇਖਿਆ ਕਿ ਕੈਦੀ ਪਸ਼ੂਆਂ ਵਾਂਗ ਬੰਬੀ ਗੇੜਦੇ ਤੇ ਖਰਾਸ ਚਲਾਉਂਦੇ ਸਨ ਤੇ ਜਦੋਂ ਕੋਈ ਥੱਕ ਜਾਂਦਾ ਸੀ ਤਾਂ ਜਾਂ ਹੌਲੀ-ਹੌਲੀ ਤੁਰਦਾ ਸੀ ਤਾਂ ਪਸ਼ੂਆਂ ਵਾਂਗ ਹੀ ਚਾਬੁਕ ਪੈਂਦੇ ਸਨ। ਨੰਗੇ ਪਿੰਡਿਆਂ 'ਤੇ ਲਾਛਾਂ ਪੈ ਜਾਂਦੀਆਂ ਸਨ, ਜ਼ਖ਼ਮ ਹੋ ਜਾਂਦੇ, ਲਹੂ ਸਿੰਮ ਪੈਂਦਾ ਤੇ ਪੀੜ ਨਾਲ ਜਵਾਨਾਂ ਦੀਆਂ ਡਾਡਾਂ ਨਿਕਲ ਜਾਂਦੀਆਂ ਸਨ। ਕੋਈ ਬਿਮਾਰ ਹੁੰਦਾ ਤਾਂ ਜਾਂ ਦੁਖੀ, ਜੇਲ੍ਹ ਅਧਿਕਾਰੀ ਵਾਸਤੇ ਸਭ ਅੱਛਾ ਹੀ ਹੁੰਦਾ ਸੀ। ਰੋਟੀ ਅੱਧੀ ਮਿੱਟੀ ਅੱਧੀ ਆਟੇ ਵਾਲੀ ਹੀ ਹੁੰਦੀ, ਉਹ ਸੰਘੋਂ ਨਾ ਲੰਘਦੀ। ਦਾਲ ਸਬਜ਼ੀ ਵੀ ਉਹ ਰਿੱਝਦੀ ਜਿਸ ਨੂੰ ਪਸ਼ੀ ਪਸ਼ੂ ਵੀ ਨਾ ਖਾਣ। ਪੱਠੇ ਹੀ ਰਿੰਨ੍ਹ ਕੇ ਲੂਣ ਪਾਇਆ ਜਾਂਦਾ। ਤੇਲ, ਆਟਾ ਤੇ ਦਾਲਾਂ ਤੇ ਚੰਗੀਆਂ ਸਬਜ਼ੀਆਂ ਜੇਲ੍ਹ ਅਧਿਕਾਰੀ ਖਾ ਜਾਂਦੇ। ਐਸੀ ਚੰਦਰੀ ਰੋਟੀ ਨੂੰ ਖਾ ਕੇ ਕਈ ਬੱਬਰ ਬਿਮਾਰ ਹੋ ਗਏ। ਉਹਨਾਂ ਦਾ ਇਲਾਜ ਕੋਈ ਕਰਦਾ ਨਹੀਂ ਸੀ ਤੇ ਘਰ ਦੇ ਵਾਰਸਾਂ ਨੂੰ ਮੁਲਾਕਾਤ ਕਰਨ ਦੀ ਖੁੱਲ੍ਹ ਨਹੀਂ ਸੀ। ਵਾਰਸ ਪਿੱਛੇ ਤੜਫਦਾ ਤੇ ਬੰਦੀਵਾਨ ਜੇਲ੍ਹਾਂ ਵਿੱਚ। ਤਿੰਨ ਬਹਾਦਰ ਤਾਂ ਮੁਕੱਦਮੇ ਦਾ ਫੈਸਲਾ ਸੁਣਨ ਤੋਂ ਪਹਿਲਾਂ ਹੀ ਜੇਲ੍ਹ 'ਚ ਤੰਗੀ ਨਾਲ ਤੜਫ-ਤੜਫ ਕੇ ਮਰ ਗਏ। ਬੱਬਰਾਂ 'ਤੇ ਮੁਕੱਦਮਾ ਚਲਾਉਣ ਵਾਸਤੇ ਪੰਜਾਬ ਸਰਕਾਰ ਨੇ ਇੱਕ ਉਚੇਚੀ ਅਦਾਲਤ ਕਾਇਮ ਕੀਤੀ। ਉਸ ਦਾ ਜੱਜ ਸੀ ਮਿਸਟਰ ਐਮ ਏ ਬੁੱਲ। ਉਹ ਪੱਥਰ ਦਿਲ ਕੱਟੜ ਅੰਗਰੇਜ਼ ਸੀ ਤੇ ਸਾਰੇ ਭਾਰਤੀਆਂ ਨੂੰ ਕੁਲੀ ਸਮਝਣ ਵਾਲਾ ਸੀ। ਉਸ ਦੀ ਅਦਾਲਤ 'ਚ ਅਠਾਸੀ ਬੱਬਰਾਂ ਦਾ ਚਲਾਨ ਪੇਸ਼ ਹੋਇਆ। ਸਰਕਾਰ ਵੱਲੋਂ ਦੀਵਾਨ ਪਿੰਡੀ ਦਾਸ ਸਭਰਵਾਲ ਤੇ ਠਾਕਰ ਦਾਸ ਕੋਰਟ ਇੰਸਪੈਕਟਰ ਸਨ। ਇਹ ਦੋਵੇਂ ਹਿੰਦੀ ਸਨ। ਚੰਗੇ ਕੱਟੜ ਟੋਡੀ ਵੱਧ ਤੋਂ ਵੱਧ ਵਤਨ ਪ੍ਰਸਤਾਂ ਨੂੰ ਸਜ਼ਾ ਦਵਾ ਕੇ ਵਫ਼ਾਦਾਰੀ ਦਾ ਸਬੂਤ ਦਿੰਦੇ ਸਨ। ਬੱਬਰਾਂ ਦੇ ਵਾਰਸਾਂ, ਦੇਸ਼ ਭਗਤਾਂ ਤੇ ਭਾਰਤ ਦੇ ਦਾਨੀ ਸਪੁੱਤਰਾਂ ਨੇ ਬੱਬਰਾਂ ਦਾ ਮੁਕੱਦਮਾ ਲੜਨ ਵਾਸਤੇ ਮਾਇਆ ਇਕੱਤਰ ਕੀਤੀ। ਚਾਰ ਸੌ ਰੁਪਈਆ ਰੋਜ਼ਾਨਾ ਫੀਸ ਦੇਣੀ ਕਰਕੇ ਸ੍ਰੀ ਭਗਤ ਰਾਮ ਪੁਰੀ ਨੂੰ ਵਕੀਲ ਪੇਸ਼ ਕੀਤਾ। ਪੁਰੀ ਨੇ ਬੜੇ ਹੌਸਲੇ ਨਾਲ ਤਨੋਂ ਮਨੋਂ ਹੋ ਕੇ ਕੇਸ ਲੜਿਆ, ਪਰ ਉਹ ਇਕੱਲਾ ਸੀ ਤੇ ਟੋਡੀ ਬਹੁਤ ਸਨ। ਕਈ ਮਹੀਨੇ ਮੁਕੱਦਮਾ ਚੱਲਦਾ ਰਿਹਾ। ਕੁਝ ਸੱਚੇ ਤੇ ਬਹੁਤ ਝੂਠੇ ਗਵਾਹ ਪੇਸ਼ ਹੋਏ। ਦੁਆਬੇ ਦੀ ਪੁਲਿਸ, ਨੰਬਰਦਾਰਾਂ, ਜ਼ੈਲਦਾਰਾਂ ਤੇ ਚੌਕੀਦਾਰਾਂ ਨੇ ਝੂਠ ਬੋਲਣ ਤੇ ਦੇਸ਼ ਨਾਲ ਧਰੋਹ ਕਰਨ ਦੀ ਕਸਰ ਨਾ ਛੱਡੀ। ਵੱਧ ਚੜ੍ਹ ਕੇ ਗਵਾਹੀਆਂ ਦਿੱਤੀਆਂ ਤੇ ਮਿਸਟਰ ਐਮ ਏ ਬੁੱਲ ਨੇ ਸਾਰੇ ਦੋਸ਼ੀਆਂ ਨੂੰ ਸੈਸ਼ਨ ਸਪੁਰਦ ਕਰਨ ਦਾ ਬਿਆਨ ਸੱਤ ਅਪ੍ਰੈਲ ਉੱਨੀ ਸੌ ਵੀਹ ਈਸਵੀ ਨੂੰ ਲਿਖ ਦਿੱਤਾ। ਉਸ ਨੇ ਬਿਆਨ ਕਰੜਾ ਲਿਖਿਆ। ਸਰਦਾਰ ਕਿਸ਼ਨ ਸਿੰਘ ਨੂੰ ਸਾਜ਼ਿਸ਼ ਤੇ ਬਾਦਸ਼ਾਹ ਵਿਰੁੱਧ ਬਗਾਵਤ ਕਰਨ ਵਾਲਿਆਂ ਦਾ ਮੁਖੀਆ ਦੱਸ ਕੇ ਲਿਖਿਆ। ਭਾਵੇਂ ਇਸ ਨੇ ਜੁਰਮ ਵਿੱਚ ਹਿੱਸਾ ਨਹੀਂ ਲਿਆ, ਫਿਰ ਵੀ ਇਹ ਸਭ ਤੋਂ ਵਧੀਕ ਦੋਸ਼ੀ ਹੈ, ਕਿਉਂਕਿ ਦੋਸ਼ੀਆਂ ਨੂੰ ਤਕਰੀਰ ਦੇਣ ਵਾਲਾ ਹੈ। ਸਾਰਿਆਂ ਦਾ ਮੁਕੱਦਮਾ ਸੈਸ਼ਨ ਸਪੁਰਦ ਹੋ ਗਿਆ। ਸੈਸ਼ਨ ਮਿਸਟਰ ਟੈਪ ਸੀ। ਅੱਠ ਮਹੀਨੇ ਪਿੱਛੋਂ ਤਰੀਕ ਪੇਸ਼ੀ ਨਿਕਲੀ। ਪਹਿਲੀ ਅਦਾਲਤ ਵਾਂਗ ਫਿਰ ਗਵਾਹ ਪੇਸ਼ ਕੀਤੇ ਗਏ। ਗਵਾਹ ਐਸੇ ਪੱਕੇ ਕੀਤੇ ਸਨ, ਇੰਨਾ ਭੈ ਦਿੱਤਾ ਹੋਇਆ ਸੀ ਕਿ ਉਹ ਇੱਕ ਨੁਕਤੇ ਤੋਂ ਨਾ ਥਿੜਕੇ, ਤੋਤੇ ਵਾਂਗ ਮੁਹਾਰਨੀ ਪੜ੍ਹੀ ਗਏ। ਫਿਰ ਵੀ ਕੁਝ ਬੰਦਿਆਂ ਦੇ ਨਿਰਦੋਸ਼ ਹੋਣ ਦਾ ਮਿਸਟਰ ਟੈਪ ਨੂੰ ਸ਼ੱਕ ਪੈ ਗਿਆ। ਉਸਨੇ ਸਮਝ ਲਿਆ ਕਿ ਖਤਰਨਾਕ ਲਹਿਰ ਨੂੰ ਦਬਾਉਣ ਵਾਸਤੇ ਪੁਲਿਸ ਨੇ ਕੁਝ ਬਹੁਤੀ ਹੀ ਵਫ਼ਾਦਾਰੀ ਦਿਖਾਈ ਸੀ। ਸਰਦਾਰ ਕਿਸ਼ਨ ਸਿੰਘ ਗੜਗੱਜ ਪਿੰਡ ਵਿਣਗ ਨੇ ਦੋਹਾਂ ਅਦਾਲਤਾਂ ਵਿੱਚ ਬੜੀ ਨਿਡਰਤਾ ਤੇ ਸੱਚਾਈ ਨਾਲ ਬਿਆਨ ਦਿੱਤਾ। ਉਸ ਨੇ ਸਾਫ਼ ਕਿਹਾ, ਅੰਗਰੇਜ਼ ਭਾਰਤ ਵਿੱਚ ਵਪਾਰੀ ਬਣ ਕੇ ਆਏ ਤੇ ਭਾਰਤੀਆਂ ਦੀਆਂ ਕਈ ਕਮਜ਼ੋਰੀਆਂ ਤੋਂ ਲਾਭ ਉਠਾ ਕੇ ਧੱਕੇ ਨਾਲ ਭਾਰਤ ਦੇ ਮਾਲਕ ਬਣ ਬੈਠੇ ਹਨ। ਭਾਰਤੀਆਂ ਨੂੰ ਮਨੁੱਖ ਨਹੀਂ ਸਮਝਦੇ, ਮਨੁੱਖਤਾ ਵਾਲਾ ਬਰਾਬਰ ਦਾ ਸਲੂਕ ਨਹੀਂ ਕਰਦੇ ਤੇ ਜੀਵਨ ਦੇ ਹਰ ਪੱਖ 'ਚ ਪਿੱਛੇ ਰੱਖਦੇ ਹਨ। ਭਾਰਤ ਦੀ ਦੌਲਤ ਨੂੰ ਹਰ ਤਰੀਕੇ ਨਾਲ ਲੁੱਟ ਕੇ ਵਲਾਇਤ ਨੂੰ ਲਈ ਜਾਂਦੇ ਹਨ। ਅੱਜ ਸੁਤੰਤਰਤਾ ਅਤੇ ਸਮਾਨਤਾ ਦਾ ਯੁੱਗ ਹੈ। ਸੁਤੰਤਰਤਾ ਪ੍ਰਾਪਤ ਕਰਨ ਲਈ ਮੇਰੇ ਵਤਨੀਆਂ ਨੇ ਜਿਹੜਾ ਸ਼ਾਂਤਮਈ ਢੰਗ ਅਪਣਾਇਆ ਸੀ, ਸਾਮਰਾਜੀ ਨੌਕਰਸ਼ਾਹੀ ਨੇ ਉਸ ਨੂੰ ਸਮਝਣ ਦਾ ਯਤਨ ਨਾ ਕੀਤਾ, ਚੰਗੇ ਮਾੜੇ ਦੀ ਪਛਾਣ ਨਾ ਕੀਤੀ, ਬਸ ਸਭ ਦਾ ਨਿਰਾਦਰ ਕੀਤਾ। ਨਿਹੱਥੇ ਤੇ ਸ਼ਾਂਤ ਲੋਕਾਂ ਨੂੰ ਡਾਂਗਾਂ ਨਾਲ ਕੁੱਟ-ਕੁੱਟ ਕੇ ਬੇਹੋਸ਼ ਕੀਤਾ। ਝੂਠੀਆਂ ਸ਼ਿਕਾਇਤਾਂ ਅਤੇ ਬੇਉੜਕ ਅੱਤਿਆਚਾਰ ਕੀਤੇ। ਮਾਸੂਮਾਂ ਦੇ ਲਹੂ ਨਾਲ ਹੱਥ ਰੰਗੇ। ਸਾਡੇ ਹੀ ਵੀਰਾਂ ਨੂੰ ਖਿਤਾਬਾਂ, ਮੁਰੱਬਿਆਂ ਦਾ ਲਾਲਚ ਦੇ ਕੇ ਦੇਸ਼ ਭਗਤਾਂ ਦੇ ਵਿਰੁੱਧ ਕੀਤਾ। ਮੈਂ ਪੁੱਛਦਾ ਹਾਂ, ਝੋਲੀ ਚੁੱਕਾਂ ਨੂੰ ਜੋ ਮੁਰੱਬੇ ਦਿੱਤੇ ਜਾਂਦੇ ਹਨ, ਉਹ ਇੰਗਲਿਸਤਾਨ ਦੀ ਧਰਤੀ 'ਤੇ ਕਿਉਂ ਨਹੀਂ ਦਿੱਤੇ ਜਾਂਦੇ? ਨੀਲੀ ਤੇ ਸਾਦੁਲਬਾਰ ਦੀ ਧਰਤੀ ਸਾਡੀ ਹੈ, ਅਸੀਂ ਮਾਲਕ ਹਾਂ। ਅੰਗਰੇਜ਼ ਧਰਤੀ ਦੇ ਕੀ ਲੱਗਦੇ ਹਨ? ਬਿਆਨ ਦੇਣ ਵੇਲੇ ਸਰਦਾਰ ਕਿਸ਼ਨ ਸਿੰਘ ਦਾ ਚਿਹਰਾ ਲਾਲ ਹੁੰਦਾ ਗਿਆ। ਉਹਦੀਆਂ ਅੱਖਾਂ 'ਚ ਲਹੂ ਉਤਰ ਆਇਆ ਸੀ। ਉਹ ਹੋਰ ਜੋਸ਼ ਨਾਲ ਬੋਲਿਆ, ਮੈਂ ਸਤਿਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ। ਸਿੱਖ ਕਦੀ ਝੂਠ ਨਹੀਂ ਬੋਲਦਾ। ਸਤਿਗੁਰਾਂ ਨੇ ਸਾਨੂੰ ਖੰਡੇ ਦਾ ਅੰਮ੍ਰਿਤ ਬਖਸ਼ ਕੇ ਸਿੰਘ ਬਣਾਇਆ ਸੀ। ਧਰਮ, ਵਤਨ ਤੇ ਕੌਮ ਬਦਲੇ ਆਪਾ ਵਾਰਨ ਦੀ ਸਿੱਖਿਆ ਦਿੱਤੀ ਸੀ ਤੇ ਕਿਹਾ ਸੀ, ਜਦੋਂ ਵੈਰੀ ਸ਼ਾਂਤਮਈ ਦੇ ਢੰਗਾਂ ਨਾਲ ਵੱਸ ਨਾ ਹੋਏ ਤਾਂ ਖੰਡਾ ਖੜਕਾਉਣਾ ਠੀਕ ਹੈ। ਮੈਂ ਤੇ ਮੇਰੇ ਸਾਥੀਆਂ ਨੇ ਝੋਲੀ ਚੁੱਕਾਂ ਨੂੰ ਸੋਧਣਾ ਤੇ ਦੇਸ਼ ਨੂੰ ਬਰਤਾਨਵੀ ਰਾਜ ਦੇ ਗੁਲਾਮੀ ਦੇ ਜੂਲੇ ਹੇਠੋਂ ਕੱਢਣ ਦੀ ਇੱਕ ਲੜਾਈ ਆਰੰਭੀ ਸੀ। ਗੋਲੀ ਦਾ ਆਸਰਾ ਲਿਆ ਸੀ। ਸਰਕਾਰ ਸਮਝਦੀ ਹੈ ਕਿ ਅਸੀਂ ਸਾਰੇ ਫੜੇ ਗਏ ਹਾਂ, ਸਾਡੇ ਖੁਫੀਆ ਅੱਡੇ ਨਸ਼ਟ ਕਰ ਦਿੱਤੇ ਗਏ ਹਨ। ਪਰ ਮੈਂ ਸੱਚ ਆਖਦਾ ਹਾਂ, ਜਿੰਨਾ ਚਿਰ ਭਾਰਤ ਦੇ ਕਿਸੇ ਵੀ ਕਿਲ੍ਹੇ ਜਾਂ ਥਾਣੇ ਦੇ 'ਤੇ ਯੂਨੀਅਨ ਜੈਕ ਝੂਲੇਗਾ, ਓਨਾ ਚਿਰ ਗੋਲੀ ਚੱਲਦੀ ਰਹੇਗੀ। ਸਾਡਾ ਇਹ ਸੁਤੰਤਰਤਾ ਘੋਲ ਅਮੁੱਕ ਤੇ ਅਰੁੱਕ ਹੈ। ਮੇਰੀ ਮੌਤ ਦੇ ਪਿੱਛੋਂ ਅਨੇਕਾਂ ਨੌਜਵਾਨ ਉੱਠਣਗੇ, ਜਿਨ੍ਹਾਂ ਕੋਲ ਬੰਦੂਕਾਂ ਹੀ ਨਹੀਂ ਸਗੋਂ ਤੋਪਾਂ ਹੋਣਗੀਆਂ, ਹਵਾਈ ਜਹਾਜ਼ ਹੋਣਗੇ ਤੇ ਇੱਕ ਦਿਨ ਸਾਰਾ ਭਾਰਤ ਆਜ਼ਾਦ ਹੋਵੇਗਾ। ਮੈਂ ਨਹੀਂ ਮੁੱਕਰਦਾ, ਮੈਂ ਸਭ ਕੁਝ ਆਖਿਆ ਹੈ। ਮੈਂ ਸਤਿਗੁਰੂ ਦਾ ਸਿੱਖ ਹਾਂ, ਮੇਰੇ ਹੱਥ ਕੜਾ ਹੈ, ਮੈਂ ਬਾਗੀ ਹਾਂ। ਬਰਤਾਨਵੀ ਸਾਮਰਾਜ ਦੇ ਵਿਰੁੱਧ ਬਗਾਵਤ ਕਰਨ ਦਾ ਯਤਨ ਕੀਤਾ ਹੈ। ਗੋਰਾ ਕੌਮ ਦੇ ਧੋਖੇ, ਬੇਈਮਾਨੀ ਤੇ ਅੱਤਿਆਚਾਰਾਂ ਹੇਠ ਮਰ ਰਹੀ ਜਨਤਾ ਨੂੰ ਹੁਸ਼ਿਆਰ ਕਰਨ, ਜਗਾਉਣ, ਉਸ ਨੂੰ ਆਪਣੇ ਬਲ ਦਾ ਅਹਿਸਾਸ ਕਰਾਉਣ ਲਈ ਕਦਮ ਚੁੱਕਿਆ ਹੈ। ਅਜੇ ਤਾਂ ਕਈ ਝੋਲੀ ਚੱਕ ਪੰਜਾਬੀਆਂ ਦੀ ਸੋਧ ਸੁਧਾਈ ਹੋਣੀ ਸੀ। ਥੋੜ੍ਹੇ ਚਿਰ ਉਹਨਾਂ ਨੂੰ ਵੀ ਸੋਧਣਾ ਸ਼ੁਰੂ ਕਰਨਾ ਸੀ, ਜਿਹੜੇ ਅੰਗਰੇਜ਼ ਖੂਨ ਕਰਦੇ ਹੋਏ ਵੀ ਨਿਰਦੋਸ਼ ਤੇ ਨਿਸ਼ਚਿੰਤ ਹਨ। ਮੈਂ ਤਾਂ ਮੈਂ ਤਾਂ ਘੋਲ ਕਰਨਾ ਜਾਣਦਾ ਹਾਂ, ਸਭ ਨੇ ਜਾਣਾ ਹੈ। ਮੈਂ ਤਾਂ ਗੋਰੇ ਹਾਕਮਾਂ ਨੂੰ ਵੀ ਆਖਦਾ ਹਾਂ, ਉਹ ਬਾਬੇ ਫਰੀਦ ਦੇ ਸ਼ਲੋਕ ਚੇਤੇ ਕਰਨ। ਫਰੀਦਾ ਕਿੱਥੈ ਤੈਡੇ ਮਾਪਿਆ, ਜਿਨੀ ਤੂੰ ਜਣਿਓਹੀ, ਤੈਂ ਪਾਸੋਂ ਓਏ ਲੱਦ ਗਏ, ਤੂੰ ਅਜੇ ਨਾ ਪਤਨੋਹੀ। ਮਿਸਟਰ ਟੈਪ ਸੈਸ਼ਨ ਜੱਜ ਨੂੰ ਜਦੋਂ ਇਹ ਸ਼ਲੋਕ ਗਾ ਕੇ ਸੁਣਾਇਆ ਤਾਂ ਸਰਦਾਰ ਕਿਸ਼ਨ ਸਿੰਘ ਦੇ ਮੂੰਹ ਵੱਲ ਵੇਖਣ ਲੱਗ ਪਿਆ। ਫਿਰ ਉਸ ਨੇ ਅੰਗਰੇਜ਼ੀ ਵਿੱਚ ਇਸ ਦਾ ਅਰਥ ਦੀਵਾਨ ਪਿੰਡੀ ਦਾਸ ਕੋਲੋਂ ਪੁੱਛਿਆ ਤਾਂ ਗੰਭੀਰਤਾ ਨਾਲ ਸੋਚਣ ਲੱਗਾ। ਇਸ ਦਾ ਅਰਥ ਸਮਝੋ, ਜੇ ਮੇਰੇ ਵੱਡੇ ਮੇਰੇ ਕੋਲੋਂ ਤੁਰ ਗਏ ਹਨ ਤਾਂ ਮੈਂ ਵੀ ਨਹੀਂ ਰਹਿਣਾ। ਜੇ ਬੇਬੀਲੋਨ ਤੇ ਰੋਮਨ ਸਾਮਰਾਜ ਨਹੀਂ ਰਹੇ, ਮੁਗਲ ਸਾਮਰਾਜ ਦਾ ਅੰਤ ਹੋ ਗਿਆ ਤਾਂ ਕੀ ਬਰਤਾਨਵੀ ਸਾਮਰਾਜ ਦਾ ਅੰਤ ਨਾ ਹੋਏਗਾ? ਸਿੰਘ ਦਾ ਬਿਆਨ ਸੱਚ ਆਸਰੇ ਕੜਕਵਾਂ ਸੀ। ਸ੍ਰੀ ਭਗਤ ਰਾਮਪੁਰੀ ਇਸ ਬਿਆਨ ਨਾਲ ਖੁਸ਼ ਨਹੀਂ ਸੀ।
ਕਿਉਂਕਿ ਉਹ ਤਾਂ ਸਰਦਾਰ ਕਿਸ਼ਨ ਸਿੰਘ ਨੂੰ ਬਚਾਉਣਾ ਚਾਹੁੰਦਾ ਸੀ, ਪਰ ਸਰਦਾਰ ਕਿਸ਼ਨ ਸਿੰਘ ਜੁਰਮ ਇਕਬਾਲ ਕਰੀ ਜਾਂਦਾ ਸੀ। ਸਰਦਾਰ ਕਿਸ਼ਨ ਸਿੰਘ ਦਾ ਇਤਿਹਾਸਕ ਬਿਆਨ ਮੁੱਕਿਆ। ਸਾਰਿਆਂ ਦੇ ਬਿਆਨ ਹੋਏ, ਬਹਿਸ ਹੋਈ। ਜਦੋਂ ਦੋ ਪਾਸਿਆਂ ਦੇ ਵਕੀਲਾਂ ਨੇ ਆਪਣੀ ਅਕਲ ਤੇ ਕਾਨੂੰਨੀ ਕਾਰਵਾਈ ਦੀ ਚੰਗੀ ਪ੍ਰਦਰਸ਼ਨੀ ਕਰ ਲਈ ਤਾਂ ਅੰਗਰੇਜ਼ ਜੱਜ ਨੇ ਫੈਸਲਾ ਲਿਖਿਆ। ਉਸ ਨੇ ਸਰਦਾਰ ਕਿਸ਼ਨ ਸਿੰਘ ਬਾਰੇ ਇਉਂ ਲਿਖਿਆ, ਇਸ ਨੇ ਬਾਦਸ਼ਾਹ ਸਲਾਮਤ ਦੇ ਵਿਰੁੱਧ ਬਗਾਵਤ ਕੀਤੀ ਹੈ, ਹਥਿਆਰ ਰੱਖੇ, ਜੁਰਮ ਕਰਾਏ ਹਨ। ਇਹ ਖਤਰਨਾਕ ਸਾਜ਼ਿਸ਼ੀ ਹੈ। ਭਾਵੇਂ ਆਪ ਕਿਸੇ ਦਾ ਕਤਲ ਨਹੀਂ ਕੀਤਾ, ਪਰ ਕਿਸੇ ਕਤਲ ਹੋਏ ਹਨ ਪਰ ਜਿੰਨੇ ਕਤਲ ਹੋਏ ਹਨ, ਉਹਨਾਂ ਦੀ ਜ਼ਿੰਮੇਵਾਰੀ ਇਸ 'ਤੇ ਹੈ। ਇਸ ਨੂੰ ਹੇਠ ਲਿਖੀਆਂ ਸਜ਼ਾਵਾਂ ਦਿੱਤੀਆਂ ਜਾਂਦੀਆਂ ਹਨ। ਹਥਿਆਰ ਰੱਖਣ ਦੇ ਜੁਰਮ ਵਿੱਚ ਦੋ ਸਾਲ ਕੈਦ, ਤਿੰਨ ਮਹੀਨੇ ਹੋਰ ਤੇ ਸੌ ਰੁਪਈਆ ਜੁਰਮਾਨਾ। ਗੁਪਤ ਤੌਰ 'ਤੇ ਪਿਸਤੌਲ, ਬੰਬ ਤੇ ਕਾਰਤੂਸ ਖਰੀਦਣ, ਰੱਖਣ ਤੇ ਵਰਤਣ ਬਦਲੇ ਚਾਰ ਸਾਲ ਤਿੰਨ ਮਹੀਨੇ ਬੰਬ ਰੱਖਣ ਦੀ ਸਖਤ ਸਜ਼ਾ ਤੇ ਸੌ ਰੁਪਈਆ ਜੁਰਮਾਨਾ। ਬਾਦਸ਼ਾਹ ਵਿਰੁੱਧ ਬਗਾਵਤ ਕਰਨ ਦੇ ਦੋਸ਼ ਬਦਲੇ ਸਜ਼ਾਏ ਮੌਤ ਫਾਂਸੀ। ਸਰਦਾਰ ਕਿਸ਼ਨ ਸਿੰਘ ਉਸ ਵੇਲੇ ਹਾਕਮਾਂ ਦੇ ਅੱਗੇ ਕਟਹਿਰੇ 'ਚ ਖਲੋਤਾ ਸੀ। ਮਿਸਟਰ ਟੈਬ ਨੇ ਸਜ਼ਾ ਸੁਣਾ ਕੇ ਸਰਦਾਰ ਕਿਸ਼ਨ ਸਿੰਘ ਵੱਲ ਦੇਖਿਆ। ਉਹ ਹੈਰਾਨ ਹੋਇਆ, ਕਿਉਂਕਿ ਸਰਦਾਰ ਕਿਸ਼ਨ ਸਿੰਘ ਸਜ਼ਾਵਾਂ ਸੁਣ ਕੇ ਮੁਸਕਰਾ ਰਿਹਾ ਸੀ। ਉਸ ਨੂੰ ਨਾ ਤਾਂ ਹੈਰਾਨੀ ਹੋਈ, ਨਾ ਭੈ, ਨਾ ਉਹਦੇ ਚਿਹਰੇ ਦਾ ਰੰਗ ਬਦਲਿਆ। ਸਰਦਾਰ ਕਿਸ਼ਨ ਸਿੰਘ, ਜੱਜ ਬੋਲਿਆ, ਜੇ ਚਾਹੋ ਤਾਂ ਮੇਰੇ ਹੁਕਮ ਦੇ ਵਿਰੁੱਧ ਹਾਈ ਕੋਰਟ ਵਿੱਚ ਅਪੀਲ ਕਰ ਸਕਦੇ ਹੋ। ਫਿਰੰਗੀਆਂ ਦੀਆਂ ਅਦਾਲਤਾਂ 'ਤੇ ਮੈਨੂੰ ਭਰੋਸਾ ਨਹੀਂ। ਮੈਂ ਸਜ਼ਾ ਨੂੰ ਪ੍ਰਵਾਨ ਕਰਦਾ ਹਾਂ, ਅਪੀਲ ਨਹੀਂ ਕਰਾਂਗਾ, ਸਰਦਾਰ ਕਿਸ਼ਨ ਸਿੰਘ ਨੇ ਉੱਤਰ ਦਿੱਤਾ। ਉਹਦੇ ਹੱਥੀਂ ਹੱਥਕੜੀ ਤੇ ਪੈਰੀਂ ਬੇੜੀ ਸੀ। ਉਹ ਖੁਸ਼ੀ ਨਾਲ ਬੇੜੀ ਖੜਕਾਉਂਦਾ ਹੋਇਆ ਪਾਸੇ ਹੋ ਗਿਆ। ਸੈਸ਼ਨ ਜੱਜ ਨੇ ਬਾਕੀਆਂ ਤੇ ਬੱਬਰਾਂ ਦੇ ਮੁਕੱਦਮਿਆਂ ਦਾ ਹੁਕਮ ਇਉਂ ਸੁਣਾਇਆ। ਕਰਮ ਸਿੰਘ ਤੇ ਨੰਦ ਸਿੰਘ ਨੂੰ ਸੰਬੋਧਨ ਕਰਕੇ ਜੱਜ ਨੇ ਕਿਹਾ, ਗਵਾਹੀਆਂ ਤੋਂ ਪੂਰਾ ਸਾਬਤ ਹੋ ਰਿਹਾ ਹੈ ਕਿ ਤੁਸਾਂ ਨੇ ਸੂਬੇਦਾਰ ਗੇਂਦਾ ਸਿੰਘ ਮਾਣੂਕੇ ਨੂੰ ਕਤਲ ਕੀਤਾ ਸੀ। ਤੁਸਾਂ ਨੂੰ ਸਜ਼ਾਏ ਮੌਤ ਫਾਂਸੀ ਦਿੱਤੀ ਜਾਂਦੀ ਹੈ। ਦੋਵੇਂ ਸ਼ੇਰ ਹੁਕਮ ਸੁਣਦੇ ਹੋਏ ਕਾਇਮ ਰਹੇ। ਉਹਨਾਂ ਨੇ ਮੁਸਕਰਾ ਕੇ ਇੱਕ ਦੂਜੇ ਵੱਲ ਦੇਖਿਆ। ਸਿਪਾਹੀਆਂ ਨੇ ਉਹਨਾਂ ਨੂੰ ਪਿੱਛੇ ਕਰ ਦਿੱਤਾ। ਸੰਤਾ ਸਿੰਘ ਨੂੰ ਇਹ ਸਜ਼ਾਵਾਂ ਸਾਢੇ ਛੇ ਸਾਲ ਸਖਤ ਕੈਦ, ਦੋ ਮਹੀਨੇ ਕੋਠੜੀ ਬੰਦ, ਦੋ ਸੌ ਰੁਪਈਆ ਜੁਰਮਾਨਾ, ਗੁਪਤ ਤੌਰ 'ਤੇ ਹਥਿਆਰ ਰੱਖਣ ਦੇ ਜੁਰਮ ਵਿੱਚ ਕਿਸ਼ਨ ਸਿੰਘ ਦੇ ਨਾਲ ਮਿਲ ਕੇ ਸਾਜ਼ਿਸ਼ ਕੀਤੀ ਤੇ ਬਾਦਸ਼ਾਹ ਵਿਰੁੱਧ ਬਗਾਵਤ ਵਿੱਚ ਹਿੱਸਾ ਲਿਆ, ਇਸ ਕਰਕੇ ਸਜ਼ਾਏ ਮੌਤ ਫਾਂਸੀ। ਬਾਬੂ ਸੰਤਾ ਸਿੰਘ ਦੇ ਪਿੱਛੋਂ ਵਾਰੀ ਆਈ ਨੌਜਵਾਨ ਦਲੀਪ ਸਿੰਘ ਧਾਮੀਆਂ ਦੀ। ਇਹ ਜੋਸ਼ੀਲਾ ਜਵਾਨ ਅਜੇ ਸੋਲਾਂ ਸਾਲ ਦੀ ਉਮਰ ਦਾ ਸੀ। ਇਸ ਨੇ ਬਹੁਤ ਕਾਰਨਾਮੇ ਕੀਤੇ ਸਨ। ਹਾਕਮਾਂ, ਪੁਲਿਸ ਵਾਲਿਆਂ ਦੀਆਂ ਗਵਾਹੀਆਂ ਅਨੁਸਾਰ ਜੱਜ ਨੇ ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ। ਉਹਦੇ ਨਾਲ ਹੀ ਧਰਮ ਸਿੰਘ ਨੂੰ ਸਜ਼ਾਏ ਮੌਤ ਦਾ ਹੁਕਮ ਹੋਇਆ। ਫਾਂਸੀ ਦਾ ਹੁਕਮ ਸੁਣ ਕੇ ਦੋਹਾਂ ਹੀ ਨੌਜਵਾਨਾਂ ਨੇ ਅਦਾਲਤ ਵਿੱਚ ਹੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦਾ ਜੈਕਾਰਾ ਛੱਡਿਆ। ਅਦਾਲਤ ਦਾ ਕਮਰਾ ਗੂੰਜ ਉੱਠਿਆ। ਸਾਰੇ ਅਫਸਰ ਤੇ ਹਾਕਮ ਹੈਰਾਨ ਹੋ ਗਏ।
ਫਾਂਸੀ ਦਾ ਹੁਕਮ ਸੁਣਾਉਣ ਪਿੱਛੋਂ ਪੁਲਿਸ ਨੇ ਦੂਸਰੀ ਸਿੰਘਾਂ ਦੀ ਟੋਲੀ ਨੂੰ ਜੱਜ ਦੇ ਸਨਮੁਖ ਕੀਤਾ। ਉਸ ਟੋਲੀ ਵਿੱਚ ਇਹ ਗਿਆਰਾਂ ਸਿੰਘ ਸਨ: ਸਰਦਾਰ ਦਲੀਪ ਸਿੰਘ ਗੌਂਸਲ, ਸਰਦਾਰ ਕਰਮ ਸਿੰਘ ਝਿੰਗੜ, ਸਰਦਾਰ ਆਤਮਾ ਸਿੰਘ ਬੀਕ, ਸਰਦਾਰ ਰਤਨ ਸਿੰਘ ਤੇ ਸਰਦਾਰ ਸੁੰਦਰ ਸਿੰਘ ਸਿਗੜੀਵਾਲਾ, ਸਰਦਾਰ ਦਲੀਪ ਸਿੰਘ ਨੰਬਰ ਦੋ, ਸਰਦਾਰ ਪਿਆਰਾ ਸਿੰਘ ਧਾਮੀਆਂ, ਸਰਦਾਰ ਠਾਕਰ ਸਿੰਘ, ਸਰਦਾਰ ਸੁਰਜਨ ਸਿੰਘ, ਸਰਦਾਰ ਧਰਮ ਸਿੰਘ ਤੇ ਸਰਦਾਰ ਬੂਟਾ ਸਿੰਘ ਪੰਡੋਰੀ ਨਿੱਝਰਾਂ। ਜਦੋਂ ਇਹਨਾਂ ਗਿਆਰਾਂ ਸਿੰਘਾਂ ਦੀ ਟੋਲੀ ਜੱਜ ਦੇ ਸਾਹਮਣੇ ਪੇਸ਼ ਹੋਈ ਤਾਂ ਉਹਨਾਂ ਦੇ ਚਿਹਰੇ ਭਖਦੇ ਸਨ, ਨੇਤਰ ਮਸਤ ਤੇ ਚਮਕੀਲੇ ਸਨ। ਜੱਜ ਕੁਝ ਘਬਰਾਇਆ। ਉਹਨਾਂ ਨੂੰ ਹੱਥਕੜੀਆਂ ਤੇ ਬੇੜੀਆਂ ਪਾਈਆਂ ਹੋਈਆਂ ਸਨ। ਉਹ ਉੱਕੀ ਉਹਨਾਂ ਦੀ ਪਹੁੰਚ ਤੋਂ ਦੂਰ ਸੀ, ਫਿਰ ਵੀ ਤ੍ਰਭਕ ਜਿਹਾ ਗਿਆ। ਸਿੰਘਾਂ ਨੇ ਮੁੱਛਾਂ ਨੂੰ ਤਾਅ ਦਿੱਤੇ ਹੋਏ ਸਨ। ਇਨਕੋ ਉਮਰ ਕੈਦ ਕਾਲੇ ਪਾਣੀ। ਇਹ ਕੋਈ ਵੱਡੀ ਸਜ਼ਾ ਨਹੀਂ ਸੀ। ਉਹ ਤਾਂ ਖ਼ਿਆਲ ਕਰਦੇ ਸਨ ਕਿ ਜਥੇਦਾਰ ਦੇ ਨਾਲ ਹੀ ਉਹਨਾਂ ਨੂੰ ਸ਼ਹਾਦਤ ਦਾ ਪਿਆਲਾ ਪੀਣਾ ਪਵੇਗਾ, ਜਨਮ ਸਫਲ ਕਰ ਜਾਣਗੇ। ਮਨੁੱਖ ਜੰਮਦਾ ਤੇ ਮਰਦਾ ਜ਼ਰੂਰ ਰਹਿੰਦਾ ਹੈ, ਪਰ ਜੇ ਉਹ ਨੇਕੀ ਦਾ ਕੰਮ ਕਰਕੇ ਮਰ ਜਾਏ ਤਾਂ ਅਮਰ ਰਹਿੰਦਾ ਹੈ। ਰਹਿੰਦੇ ਜੀਵਨ ਦਾ ਕੀ ਭਰੋਸਾ, ਕਿਤੇ ਕੋਈ ਵੱਡੀ ਭੁੱਲ ਕਰਕੇ ਨੇਕ ਤੇ ਚੰਗੇ ਪੁਰਸ਼ਾਂ 'ਚ ਗਿਣੇ ਜਾਣ ਦੀ ਥਾਂ ਮਾੜਿਆਂ 'ਚ ਗਿਣਿਆ ਜਾਵੇ। ਜੀਵਨ ਹੋਇਆ ਜੂ ਤਿਲਕਣਬਾਜ਼ੀ। ਕਾਲੇ ਪਾਣੀ ਉਮਰ ਕੈਦ ਦੀ ਸਜ਼ਾ ਦਾ ਹੁਕਮ ਸੁਣ ਕੇ ਜੱਜ ਨੇ ਇਸ਼ਾਰਾ ਕੀਤਾ ਕਿ ਪੁਲਿਸ ਇੱਕਦਮ ਬਾਹਰ ਲੈ ਗਈ। ਉਹ ਬਾਹਰ ਚਲੇ ਗਏ। ਅਦਾਲਤ ਦਾ ਕਮਰਾ ਖਾਲੀ ਹੋ ਗਿਆ ਤਾਂ ਕੋਰਟ ਇੰਸਪੈਕਟਰ ਠਾਕਰ ਦਾਸ ਨੂੰ ਜੱਜ ਅੰਗਰੇਜ਼ੀ ਵਿੱਚ ਕਹਿਣ ਲੱਗਾ, ਇਹ ਸਾਰੇ ਬੰਦੇ ਬੜੇ ਖ਼ਤਰਨਾਕ ਮਾਲੂਮ ਹੁੰਦੇ ਹਨ। ਖ਼ੈਰ, ਉਮਰ ਕੈਦ ਕਾਫ਼ੀ ਇਹਨਾਂ ਵਾਸਤੇ। ਹਜ਼ੂਰ, ਹੱਕ ਤਾਂ ਫਾਂਸੀ ਦਾ ਸੀ, ਕਾਤਲ ਤੇ ਬਾਗੀ ਸਨ, ਪਰ ਚਲੋ ਹਜ਼ੂਰ ਦੀ ਮਰਜ਼ੀ। ਠਾਕਰ ਦਾਸ ਨੇ ਅੰਗਰੇਜ਼ ਜੱਜ ਨੂੰ ਆਖਿਆ। ਉਹ ਆਪਣੇ ਆਪ ਨੂੰ ਭੁੱਲ ਗਿਆ ਕਿ ਉਹ ਪੰਜਾਬੀ ਸੀ। ਉਹ ਆਪਣੇ ਆਪ ਨੂੰ ਇੰਗਲਿਸਤਾਨ ਦੀ ਕਿਸੇ ਅਦਾਲਤ ਵਿੱਚ ਖਲੋਤਾ ਹੋਇਆ ਖ਼ਿਆਲ ਕਰ ਰਿਹਾ ਸੀ। ਭਾਰਤ ਬੋਤਲ ਵਿੱਚ ਅੰਗਰੇਜ਼ੀ ਸੀ। ਦੂਸਰੋਂ ਕੋ ਬੁਲਾਓ। ਹੱਥਕੜੀ ਤੇ ਬੇੜੀਆਂ ਰੂਪੀ ਗਹਿਣਿਆਂ ਦੀ ਛਣਕਾਰ ਵਿੱਚ ਵੱਡੀ ਦੂਸਰੀ ਟੋਲੀ ਅਦਾਲਤ ਦੇ ਕਮਰੇ ਵਿੱਚ ਦਾਖ਼ਲ ਹੋਈ। ਉਸ ਵਿੱਚ ਪੰਦਰਾਂ ਸਿੰਘ ਸਨ: ਸਰਦਾਰ ਬੰਤਾ ਸਿੰਘ, ਸਰਦਾਰ ਉਜਾਗਰ ਸਿੰਘ, ਸਰਦਾਰ ਸ਼ਿਵ ਸਿੰਘ ਬਬੇਲੀ, ਸਰਦਾਰ ਬੰਤਾ ਸਿੰਘ, ਸਰਦਾਰ ਹਰੀ ਸਿੰਘ, ਸਰਦਾਰ ਵਰਿਆਮ ਸਿੰਘ ਅਤੇ ਸਰਦਾਰ ਵਰਿਆਮ ਸਿੰਘ ਪਧਿਆਣਾ, ਸਰਦਾਰ ਕਰਤਾਰ ਸਿੰਘ ਪੰਡੋਰੀ ਨਿੱਝਰਾਂ, ਸਰਦਾਰ ਰਾਮ ਸਿੰਘ, ਸਰਦਾਰ ਦੁੰਮਨ ਸਿੰਘ, ਸਰਦਾਰ ਗੁਰਬਚਨ ਸਿੰਘ, ਸਰਦਾਰ ਹਰਦਿੱਤ ਸਿੰਘ, ਸਰਦਾਰ ਹਰੀ ਸਿੰਘ, ਸਰਦਾਰ ਠਾਕਰ ਸਿੰਘ ਡੁਮੇਲੀ ਅਤੇ ਸਰਦਾਰ ਕਰਤਾਰ ਸਿੰਘ ਨੰਬਰ ਚਾਰ। ਇਹਨਾਂ ਪੰਦਰਾਂ ਆਦਮੀਆਂ ਨੂੰ ਸੱਤ ਸਾਲ ਸਖ਼ਤ ਕੈਦ, ਤਿੰਨ ਮਹੀਨੇ ਚੱਕੀ ਬੰਦ ਅਤੇ ਇੱਕ ਸੌ ਰੁਪਈਆ ਜੁਰਮਾਨਾ। ਇਹ ਵੀ ਲਿਖ ਦਿੱਤਾ ਕਿ ਜੇ ਕੋਈ ਜੁਰਮਾਨਾ ਨਾ ਤਾਰੇ ਤਾਂ ਉਸ ਨੂੰ ਇੱਕ ਸਾਲ ਸਜ਼ਾ ਹੋਰ ਭੁਗਤਣੀ ਪਵੇਗੀ। ਸੱਤ-ਸੱਤ ਸਾਲ ਦੀ ਸਜ਼ਾ ਸੁਣ ਕੇ ਹੱਸਦੇ ਤੇ ਇੱਕ ਦੂਸਰੇ ਦਾ ਹੌਸਲਾ ਵਧਾਉਂਦੇ ਹੋਏ ਸਾਰੇ ਸੂਰਮੇ ਅਦਾਲਤ ਦੇ ਕਮਰੇ ਵਿੱਚੋਂ ਬਾਹਰ ਹੋ ਗਏ। ਕਿਸੇ ਨੇ ਜੱਜ ਅੱਗੇ ਤਰਲਾ ਨਾ ਕੀਤਾ ਕਿ ਉਸ ਦਾ ਜੁਰਮਾਨਾ ਹੀ ਮਾਫ਼ ਕੀਤਾ ਜਾਏ। ਉਹ ਉਸ ਟੋਲੀ ਨਾਲੋਂ ਵੀ ਵੱਡੀ ਟੋਲੀ ਆਈ। ਉਸ ਵਿੱਚ ਇੱਕੀ ਬੱਬਰ ਸਨ।
ਕੁਝ ਦੀ ਜਵਾਨ ਉਮਰ ਸੀ ਤੇ ਕੁਝ ਅੱਧਖੜ ਉਮਰ ਦੇ ਸਨ। ਉਹਨਾਂ ਬੱਬਰਾਂ ਦੀ ਸਹਾਇਤਾ ਕੀਤੀ ਸੀ, ਕਿਸੇ ਨੇ ਅਸਲਾ ਦਿੱਤਾ ਸੀ, ਕਿਸੇ ਨੇ ਰੋਟੀਆਂ ਖੁਆਈਆਂ ਸਨ ਤੇ ਕਿਸੇ ਨੇ ਕਿਸੇ ਬੱਬਰ ਨੂੰ ਘਰ ਰੱਖਿਆ ਸੀ। ਉਹਨਾਂ ਦੇ ਨਾਮ ਇਹ ਸਨ: ਸਰਦਾਰ ਪ੍ਰੇਮ ਸਿੰਘ, ਸਰਦਾਰ ਅਰਜਨ ਸਿੰਘ, ਸਰਦਾਰ ਊਧਮ ਸਿੰਘ, ਸਰਦਾਰ ਸਰਦੂਲ ਸਿੰਘ, ਸਰਦਾਰ ਮੁਨਸ਼ਾ ਸਿੰਘ, ਸਰਦਾਰ ਮਹਿੰਗਾ ਸਿੰਘ, ਸਰਦਾਰ ਸੁਰਜਨ ਸਿੰਘ, ਸਰਦਾਰ ਧਰਮ ਸਿੰਘ, ਸਰਦਾਰ ਚੰਚਲ ਸਿੰਘ, ਸਰਦਾਰ ਭਾਨ ਸਿੰਘ, ਸਰਦਾਰ ਦਲੀਪ ਸਿੰਘ, ਸਰਦਾਰ ਮੂਲਾ ਸਿੰਘ, ਸਰਦਾਰ ਬਖਸ਼ੀਸ਼ ਸਿੰਘ, ਸਰਦਾਰ ਛੱਜਾ ਸਿੰਘ, ਸਰਦਾਰ ਕਰਤਾਰ ਸਿੰਘ, ਸਰਦਾਰ ਬੰਤਾ ਸਿੰਘ, ਸਰਦਾਰ ਦਲੀਪ ਸਿੰਘ, ਸਰਦਾਰ ਬੰਤਾ ਸਿੰਘ ਬਹਿਲਪੁਰ ਬਹਿਬਲਪੁਰ, ਸਰਦਾਰ ਫਕੀਰ ਸਿੰਘ, ਸਰਦਾਰ ਸ਼ਾਮ ਸਿੰਘ, ਸਰਦਾਰ ਭਗਵਾਨ ਸਿੰਘ। ਉਪਰੋਕਤ ਸਾਰੇ ਸੱਜਣਾਂ ਨੂੰ ਪੰਜ ਪੰਜ ਸਾਲ ਸਖਤ ਕੈਦ, ਇੱਕ ਇੱਕ ਮਹੀਨਾ ਕੋਠੀ ਬੰਦ ਅਤੇ ਸੌ ਸੌ ਰੁਪਈਆ ਜੁਰਮਾਨਾ ਨਾ ਤਾਰਨ ਤੇ ਇੱਕ ਸਾਲ ਹੋਰ ਸਖਤ ਕੈਦ। ਉਹ ਟੋਲੀ ਦੇ ਜਾਣ ਪਿੱਛੋਂ ਤਿੰਨ ਹੋਰ ਆਏ, ਉਹਨਾਂ ਨੂੰ ਛੇ ਛੇ ਸਾਲ ਸਖਤ ਦਾ ਹੁਕਮ ਦਿੱਤਾ ਤੇ ਬਾਕੀ ਗੱਲਾਂ ਪਹਿਲਾਂ ਵਾਲੀਆਂ ਹੀ ਸਨ। ਉਹ ਸਨ ਸਰਦਾਰ ਛੱਜਾ ਸਿੰਘ, ਸਰਦਾਰ ਹਰਨਾਮ ਸਿੰਘ ਅਤੇ ਸਰਦਾਰ ਅਮਰ ਸਿੰਘ। ਇਹ ਹੁਕਮ ਅਠਾਈ ਫਰਵਰੀ ਉੱਨੀ ਸੌ ਸਤਾਈ ਨੂੰ ਸੁਣਾਇਆ ਗਿਆ। ਹੁਕਮ ਸੁਣਾ ਕੇ ਟੈਬ ਸਾਹਿਬ ਨੇ ਸੁੱਖ ਦਾ ਸਾਹ ਲਿਆ। ਮੁਕੱਦਮੇ ਦੇ ਦਿਨਾਂ ਵਿੱਚ ਉਸ ਨੂੰ ਸ਼ੱਕ ਤੇ ਪੈ ਰਿਹਾ ਸੀ ਕਿ ਕੋਈ ਬੱਬਰ ਉਸ ਦਾ ਘੋਗਾ ਨਾ ਚੁੱਕ ਦੇਵੇ। ਦੋ ਫਰਵਰੀ ਦੁਪਹਿਰ ਸਭ ਨੂੰ ਜੇਲ੍ਹ ਭੇਜਿਆ ਗਿਆ। ਉਹਨਾਂ ਦੇ ਉਦਾਲੇ ਲੀੜੇ ਬਦਲ ਕੇ ਕੈਦੀਆਂ ਵਾਲੇ ਪਵਾ ਦਿੱਤੇ। ਟਿਕਟਾਂ 'ਤੇ ਮੁਸ਼ਕਲਾਂ ਲਿਖ ਦਿੱਤੀਆਂ ਨੇ। ਸਭ ਨੂੰ ਚੱਕੀਆਂ ਬੰਦ ਕਰਨ ਦਾ ਹੁਕਮ ਦਿੱਤਾ। ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ, ਉਹਨਾਂ ਨੂੰ ਫਾਂਸੀ ਵਾਲੀਆਂ ਕੋਠੜੀਆਂ ਵੱਲ ਜਾਣ ਵਾਸਤੇ ਦਰੋਗੇ ਨੇ ਹੁਕਮ ਦਿੱਤਾ। ਲਾਹੌਰ ਜੇਲ੍ਹ ਦੀ ਡਿਉਢੀ 'ਤੇ ਉਹਦੇ ਚੱਕਰ ਵਿੱਚ ਸਾਰੇ ਬੱਬਰ ਅੰਤਮ ਵਾਰ ਇਕੱਠੇ ਹੋਏ। ਭਾਵੇਂ ਜਮਦੂਤ ਰੂਪ ਵਾਰਡਾਂ ਤੇ ਮੀਆਂਵਾਲੀ ਦੇ ਬਦਮਾਸ਼ ਨੰਬਰਦਾਰਾਂ ਨੇ ਉਹਨਾਂ ਨੂੰ ਖੁੱਲ੍ਹ ਕੇ ਹੱਸਣ ਤੇ ਇੱਕ ਦੂਸਰੇ ਨੂੰ ਮਿਲਣ ਨਾ ਦਿੱਤਾ, ਫਿਰ ਵੀ ਉਹਨਾਂ ਨੇ ਇੱਕ ਵਾਰ ਸਭ ਨੂੰ ਰੱਜ ਕੇ ਦੇਖਿਆ। ਸਰਦਾਰ ਕਿਸ਼ਨ ਸਿੰਘ ਤੇ ਬਾਬਾ ਸੰਤਾ ਸਿੰਘ ਨੇ ਸਭ ਨੂੰ ਫਤਿਹ ਬੁਲਾ ਕੇ ਕਿਹਾ, ਚੰਗਾ ਸਿੰਘੋ, ਚੇਤੇ ਰੱਖਣਾ, ਕੈਦਾਂ ਮੁੱਕਣੀਆਂ, ਜੰਜੀਰਾਂ ਟੁੱਟਣੀਆਂ, ਦਿਲ ਰੱਖ ਕੇ ਜੇਲ੍ਹ ਕਸ਼ਟ ਝੱਲਣੇ ਤੇ ਬਾਹਰ ਜਾ ਕੇ ਮੁੜ ਸੁਤੰਤਰਤਾ ਦੇ ਘੋਲ ਵਿੱਚ ਕੁੱਦਣਾ, ਤੇ ਤੁਸਾਂ ਦੇ ਰਿਹਾਅ ਸਮੇਂ ਹਿੰਦੁਸਤਾਨ ਆਜ਼ਾਦ ਨਾ ਹੋਇਆ, ਮੈਂ ਮਰ ਕੇ ਫਿਰ ਜਨਮ ਲਵਾਂਗਾ। ਵਾਰਡਾਂ ਤੇ ਨੰਬਰਦਾਰਾਂ ਨੇ ਧੱਕ ਕੇ ਉਸ ਨੂੰ ਫਾਂਸੀ ਦੀਆਂ ਕੋਠੜੀਆਂ ਵੱਲ ਤੋਰ ਦਿੱਤਾ, ਇੱਕ ਵੱਖਰੀ ਕੋਠੀ ਵਿੱਚ ਬੰਦ ਕਰ ਦਿੱਤਾ। ਲਓ ਜੀ, ਅੱਜ ਲਈ ਇੰਨਾ ਇਤਿਹਾਸ ਲੈ ਕੇ ਹਾਜ਼ਰ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤਾ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ। ਗੁਰੂ ਸਾਹਿਬ ਬਖਸ਼ਣ ਹਾਰ ਨੇ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ ਕਿ ਅੱਗੇ ਤੋਂ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਅੱਜ ਤੁਸੀਂ ਇਸ ਅਧਿਆਇ ਵਿੱਚ ਸੁਣਿਆ ਕਿ ਕਿੱਦਾਂ ਸਾਰੇ ਬੱਬਰਾਂ ਨੂੰ ਕੀ ਕੀ ਸਜ਼ਾ ਹੋਈਆਂ, ਫਾਂਸੀਆਂ ਤੱਕ ਸੁਣਾ ਦਿੱਤੀਆਂ, ਪਰ ਉਹਨਾਂ ਦੇ ਚਿਹਰਿਆਂ 'ਤੇ ਭੋਰਾ ਵੀ ਭੈ ਡਰ ਨਹੀਂ ਆਇਆ, ਸਗੋਂ ਚੜ੍ਹਦੀ ਕਲਾ ਦੇ ਪ੍ਰਤੀਕ ਜੈਕਾਰੇ ਛੱਡਦੇ ਰਹੇ। ਅਗਲਾ ਅਧਿਆਇ ਲੈ ਕੇ ਕੱਲ੍ਹ ਨੂੰ ਹਾਜ਼ਰ ਹੋਵਾਂਗੇ। ਉਹਨਾਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।